ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ? 100 ਚ 90 ਲੋਕ ਇਹ ਕਹਿਣਗੇ ਸ਼ੁਕਰ ਆ ਭਾਰ ਹੀ ਸੀਗਾ ਦੁਨੀਆ ਤੇ।
ਮਰ ਗਏ।
ਹਾਂਜੀ ਹਾਂਜੀ ਬਾਬਾ ਜੀ, ਹਾਂਜੀ।
ਹਾਂ।
ਠੀਕ ਹੈ, ਤੇ ਤੁਸੀਂ ਵਧੀਆ ਕੰਮ ਕਰੋ ਆਪਦਾ। ਕੋਈ ਨਾ ਭੈਣੇ, ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ, ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ ਠਰਕੀ ਤੀਵੀਆਂ।
ਹਾਂਜੀ
ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ, ਦੱਸ। ਤੁਹਾਨੂੰ ਗਲਤ ਨਹੀਂ ਕਿਹਾ ਅਸੀਂ, ਇਹ ਕਿਹਾ ਤੁਸੀਂ ਗਲਤ ਨਹੀਂ, ਤੁਸੀਂ ਸਹੀ ਆ, ਪਰ ਇੱਕ ਗੱਲ ਦੱਸੋ, ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਕਿ ਨਹੀਂ ਪੈ ਰਿਹਾ ਸੀ, ਹਨਾ?
ਪ੍ਰਭਾਵ ਪੈਂਦਾ ਹੈ, ਪ੍ਰਭਾਵ ਪੈਂਦਾ।
ਹਾਂ, ਇਸ ਕਰਕੇ ਅਸਰ ਦੀ ਤਾਂ ਗੱਲ ਹੁੰਦੀ ਆ।
ਹੂੰ।
ਤੁਸੀਂ ਜੇ ਤੁਹਾਨੂੰ ਕਿਸੇ ਚੀਜ਼ ਦੀ ਭੈਣੇ ਲੋੜ ਆ, ਤੁਸੀਂ ਸਾਨੂੰ ਦੱਸੋ।
ਬਾਬਾ ਜੀ, ਸਾਨੂੰ ਕੋਈ ਕੰਪਲੇਨ ਨਹੀਂ ਆਈ।
ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ, ਤੁਸੀਂ ਸਾਨੂੰ ਦੱਸੋ, ਅਸੀਂ ਫ੍ਰੀ ਕਰਾਂਗੇ ਜਿੰਨਾ ਟਾਈਮ ਹੋਣਗੇ।
ਉਹ ਜੀ ਪਾਸ ਆਊਟ ਹੋ ਚੁੱਕੇ ਆ।
ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ, ਕੋਈ ਤੰਗੀ ਤੁਰਸ਼ੀ, ਤੁਸੀਂ ਸਾਨੂੰ ਦੱਸੋ, ਅਸੀਂ ਬੈਠੇ ਆ। ਕਾਹਦੇ ਵਾਸਤੇ ਆ? ਲੋਕਾਂ ਵਾਸਤੇ ਹੀ ਆ। ਅਸੀਂ ਕਦੇ ਘਰੇ ਨਹੀਂ ਕੁਛ ਭੇਜਦੇ, ਅਸੀਂ ਘਰਦਿਆਂ ਵਾਸਤੇ ਨਹੀਂ, ਆਪਦੇ ਮਾਂ ਪਿਓ ਭੈਣਾਂ ਭਰਾਵਾਂ ਵਾਸਤੇ ਨਹੀਂ ਜਾਂਦੇ ਅਸੀਂ। ਤੁਸੀਂ ਜੇ ਸਾਨੂੰ ਤੁਸੀਂ ਕਿਹਾ ਹੁੰਦਾ ਵੀ ਵੀਰੇ ਵੀ ਆਹ ਪ੍ਰੋਬਲਮ ਆ ਤੇ ਅਸੀਂ ਨਾ ਪਹੁੰਚਦੇ। ਨਹੀਂ, ਮੇਰੀ ਗੱਲ ਸੁਣੋ, ਦੇਖ
ਹਾਂਜੀ।
ਹਾਂਜੀ
ਆਪਾਂ ਦੁਸ਼ਮਣ ਨਹੀਂ ਹੈਗੇ ਇੱਕ ਦੂਜੇ ਦੇ, ਨਾ ਅਸੀਂ ਕਿਸੇ ਤੋਂ ਕੁਛ ਲੈਣਾ।
ਹਾਂਜੀ ਹਾਂਜੀ ਬਾਬਾ ਜੀ।
ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਦੇ ਪਰਿਵਾਰ 'ਚ ਬਹਿ ਕੇ ਨਹੀਂ ਸੁਣ ਸਕਦੇ। ਹੋਰ ਬਹੁਤ ਕੰਮ ਆ ਬਾਈ, ਚੰਗਾ ਭਲਾ ਹੈਗਾ ਯਾਰ, ਤੈਨੂੰ ਦੱਸ ਕੀ ਹੋਇਆ ਯਾਰ, ਕੰਮ ਕਰਨ ਦਾ ਹੈ।
ਹਾਂਜੀ ਹਾਂਜੀ ਹਾਂਜੀ
ਬਾਬਾ ਜੀ
ਬਾਬਾ ਜੀ
ਭੈਣੇ ਬਾਈ ਦੱਸ, ਮੈਨੂੰ ਇੱਕ ਗੱਲ ਦੱਸ, ਇਹ ਇੱਕ ਨਾ 10 ਮਿੰਟਾਂ ਦਾ ਅੱਖਾਂ ਦਾ ਸਵਾਦ ਕੀ ਮਿਲਦਾ?
ਪਤਾ
ਬਿਲ ਮੈਂ
ਤੂੰ ਨਵਾਂ ਚਮਕੀਲਾ ਆ ਗਿਆ ਸੀ।
ਬਾਬਾ ਜੀ ਪਤਾ ਕੀ ਹੈ?
ਸਾਨੂੰ ਪਤਾ ਇਸ ਗੱਲ ਦਾ ਭੈਣੇ, ਅਸੀਂ ਵੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ। ਦੇਖੋ ਤੁਸੀਂ ਤਾਂ ਆਪਦਾ ਘਰ ਬਣਾ ਲਓਗੇ, ਕਈ ਘਰ
ਨਹੀਂ।
ਹਾਂ,
ਖਰਾਬ ਹੋ ਜਾਣੇ। ਨਸ਼ਾ ਤੇ ਇੱਕ ਇਹ ਕੰਮ ਇਹੋ ਜਿਹੀ ਚੀਜ਼ ਹੈ ਜਿਹੜੇ ਘਰ ਪੱਟ ਦਿੰਦੇ ਆ।
ਹਾਂਜੀ
ਬਾਬਾ ਜੀ ਤੁਸੀਂ ਨਾ ਹਾਂਜੀ
ਅਸੀਂ ਵੀ ਦੇਖੋ, ਅਸੀਂ ਵੀ ਕੋਈ ਬਾਹਲੇ ਟਾਟਾ ਬਿਰਲਾ ਵਾਲੇ ਨਹੀਂ ਹੈਗੇ। ਤੁਸੀਂ ਦੇਖੋ ਅਸੀਂ ਕਾਹਦੇ ਕਰਕੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ।
ਤੁਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ, ਸਾਡਾ ਦਿਲ ਦੁਖਦਾ ਵੀ ਯਾਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗਲਤ ਰਾਹ ਪੈ ਜਾਣਗੇ। ਜਦੋਂ ਤੁਸੀਂ ਇੱਕ ਗੱਲ ਸੋਚੋ, ਤੁਹਾਡੇ ਬੱਚੇ ਹੋਣਗੇ ਨਾ ਤੇ ਭੈਣੇ ਉਹ ਆਸ਼ਿਕ ਬਣ ਗਏ ਨਾ ਸਿਰੇ ਦੇ,
ਹਾਂਜੀ ਹਾਂਜੀ।
ਤੇ
ਦੁੱਖ ਹੋਊ ਬਾਬਾ ਜੀ ਫਿਰ
ਦੁੱਖ
ਉਦੋਂ ਤੁਹਾਨੂੰ ਇਹ
ਜ਼ਰੂਰ।
ਹੋਊਗਾ।
ਚੀਜ਼ਾਂ ਦੁੱਖ ਦੇਣਗੀਆਂ।
ਹਾਂਜੀ ਹਾਂਜੀ। ਬਾਬਾ ਜੀ ਤੁਸੀਂ ਨਾ ਇੱਕ ਬੇਨਤੀ, ਤੁਸੀਂ ਪ੍ਰੋਫਾਈਲ ਚੈੱਕ ਕਰਕੇ ਦੇਖੋ।
ਤੇ ਤੁਸੀਂ ਵੀ ਬਾਈ ਸੋਚੋ ਇਹਨਾਂ ਗੱਲਾਂ ਬਾਰੇ, ਕੀ ਰੱਖਿਆ ਇਹਨਾਂ ਕੰਮਾਂ 'ਚ। ਦੇਖੋ ਤੁਹਾਡੇ ਨਾਲ ਕਰਾ ਆਪਣੀ ਕੋਈ ਦੁਸ਼ਮਣੀ ਆ, ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ।
ਹਾਂਜੀ ਹਾਂਜੀ ਬਾਬਾ ਜੀ।
ਤੁਸੀਂ ਵਧੀਆ ਕੰਮ ਕਰੋ ਸਾਰੇ, ਜੇ ਤੁਹਾਨੂੰ ਚਾਰ ਬੰਦੇ ਤੁਹਾਡੇ ਨਾਲ ਜੁੜੇ ਆ, ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ। ਜਾਂ ਆਪਾਂ
ਹਾਂਜੀ
ਹਾਂਜੀ
ਯਾਰ ਉਹ ਗੱਲਾਂ ਪਰ ਮੰਨਦੇ ਆ, ਠੀਕ ਆ, ਇਹਦੇ 'ਚ ਕਮਾਈ ਤਾਂ ਹੈ। ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਜਿਹਨੇ ਦੁਨੀਆ ਜਿੱਤੀ ਆ ਉਹ ਰਿਹਾ ਵਾ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਕੋਈ ਨਹੀਂ।
ਇੱਥੇ ਕੋਈ ਬੰਦਾ ਜਿਉਂਦਾ ਨਹੀਂ ਰਿਹਾ, ਨਾ ਸਾਧੂ ਸੰਤ ਰਹੇ ਆ, ਸਿਰਫ ਉਹਨਾਂ ਦਾ ਨਾਂ ਜ਼ਰੂਰ ਰਹਿ ਗਿਆ।
ਉਹਨਾਂ ਨੂੰ ਲੋਕ ਪੂਜਦੇ ਆ। ਪਰ ਤੁਸੀਂ ਜਾਓਗੇ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਮਰਨਾ ਸਭ ਨੇ, ਅਸੀਂ ਵੀ ਤੁਸੀਂ ਵੀ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ? 100 ਚੋਂ 90 ਲੋਕ ਇਹ ਕਹਿਣਗੇ ਸ਼ੁਕਰ ਆ ਭਾਰ ਹੀ ਸੀਗਾ ਦੁਨੀਆ ਤੇ।
ਹਾਂ ਹਾਂਜੀ ਹਾਂਜੀ
ਮਰ ਗਏ। ਹਾਂ।
ਠੀਕ ਹੈ, ਤੇ ਤੁਸੀਂ ਵਧੀਆ ਕੰਮ ਕਰੋ ਆਪਦਾ। ਕੋਈ ਨਾ ਭੈਣੇ, ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ, ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ ਠਰਕੀ ਤੀਵੀਆਂ।
ਹਾਂਜੀ।
ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ, ਦੱਸ। ਤੁਹਾਨੂੰ ਗਲਤ ਨਹੀਂ ਕਿਹਾ ਅਸੀਂ, ਇਹ ਕਿਹਾ ਤੁਸੀਂ ਗਲਤ ਨਹੀਂ, ਤੁਸੀਂ ਸਹੀ ਆ, ਪਰ ਇੱਕ ਗੱਲ ਦੱਸੋ, ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਕਿ ਨਹੀਂ ਪੈ ਰਿਹਾ ਸੀ?
ਪ੍ਰਭਾਵ ਪੈਂਦਾ ਹੈ, ਪ੍ਰਭਾਵ ਪੈਂਦਾ।
ਹਨਾ? ਹਾਂ, ਇਸ ਕਰਕੇ ਅਸਰ ਦੀ ਕੋਈ ਤਾਂ ਗੱਲ ਹੁੰਦੀ ਆ।
ਹੂੰ।
ਤੁਸੀਂ ਜੇ ਤੁਹਾਨੂੰ ਕਿਸੇ ਚੀਜ਼ ਦੀ ਭੈਣੇ ਲੋੜ ਆ, ਤੁਸੀਂ ਸਾਨੂੰ ਦੱਸੋ।
ਬਾਬਾ ਜੀ, ਸਾਨੂੰ ਕੋਈ ਕੰਪਲੇਨ ਨਹੀਂ ਆਈ।
ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ, ਤੁਸੀਂ ਸਾਨੂੰ ਦੱਸੋ, ਅਸੀਂ ਫ੍ਰੀ ਕਰਾਂਗੇ ਜਿੰਨਾ ਟਾਈਮ ਹੋਣਗੇ।
ਉਹ ਜੀ ਪਾਸ ਆਊਟ ਹੋ ਚੁੱਕੇ ਆ।
ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ, ਕੋਈ ਤੰਗੀ ਤੁਰਸ਼ੀ, ਤੁਸੀਂ ਸਾਨੂੰ ਦੱਸੋ, ਅਸੀਂ ਬੈਠੇ ਆ। ਕਾਹਦੇ ਵਾਸਤੇ ਆ? ਲੋਕਾਂ ਵਾਸਤੇ ਹੀ ਆ। ਅਸੀਂ ਕਦੇ ਘਰੇ ਨਹੀਂ ਕੁਛ ਭੇਜਦੇ, ਅਸੀਂ ਘਰਦਿਆਂ ਵਾਸਤੇ ਨਹੀਂ, ਆਪਦੇ ਮਾਂ ਪਿਓ ਭੈਣਾਂ ਭਰਾਵਾਂ ਵਾਸਤੇ ਨਹੀਂ ਜਾਂਦੇ ਅਸੀਂ। ਤੁਸੀਂ ਜੇ ਸਾਨੂੰ ਤੁਸੀਂ ਕਿਹਾ ਹੁੰਦਾ ਵੀ ਵੀਰੇ ਵੀ ਆਹ ਪ੍ਰੋਬਲਮ ਆ ਤੇ ਅਸੀਂ ਨਾ ਪਹੁੰਚਦੇ।